ਕੱਲ੍ਹ ਪਰਸੋਂ ਫੋਨ ਆਇਆ ਕਿਸੇ ਦਾ, ਇਹ ਜੀ ਇੱਥੇ ਐਸ ਆਈ ਆਰ ਕਿਉਂ ਨਹੀਂ ਹੁੰਦੀ ਪੰਜਾਬ 'ਚ?
ਹੂੰ।
ਇਹ ਤਾਂ ਫਿਰ ਜਾਣ ਕੇ ਲੇਟ ਕਰ ਰਹੇ ਨੇ ਵੀ ਫਿਰ ਅਸੀਂ ਪ੍ਰਵਾਸੀਆਂ ਦੇ ਵੋਟਾਂ ਬਣੇ ਜਿਨ੍ਹਾਂ ਨੇ ਬਿਹਾਰ 'ਚ ਬਣਵਾ ਲਈਆਂ, ਹੁਣ ਦੁਬਾਰਾ ਫਿਰ ਛੇ ਮਹੀਨੇ ਬਾਅਦ ਉਹ ਰੂਲ ਹੈ ਜੀ। ਮੈਂ ਯਾਰ ਮੈਂ ਤੇਰੇ ਨਾਲ ਨਾ ਇਸ ਬਹਿਸ 'ਚ ਨਹੀਂ ਪੈਣਾ, ਮੇਰਾ ਇਹ ਕੰਮ ਹੀ ਨਹੀਂ ਹੈ।
ਹੂੰ। ਹੂੰ।
ਮੈਂ ਤਾਂ ਐਸ ਆਈ ਆਰ ਨੂੰ ਅਪੋਜ਼ ਕਰਦਾ, ਐਸ I R ਦੀ ਲੋੜ ਹੀ ਨਹੀਂ ਹੈ। ਤੂੰ ਕਹਿੰਦਾ ਪੰਜਾਬ 'ਚ ਐਸ ਆਈ ਆਰ ਹੋਵੇ, ਮੈਂ ਕਹਿੰਦਾ ਬੰਗਾਲ 'ਚ ਵੀ ਬੰਦ ਹੋਣੀ ਚਾਹੀਦੀ ਹੈ।
ਹੂੰ, ਪੰਜਾਬ 'ਚ ਹੂੰ।
ਮੈਂ ਦੱਸ ਮੈਂ ਤੇਰੇ ਨਾਲ ਇੰਟਰਵਿਊ ਕਾਹਦੀ ਕਰਨੀ ਹੈ?
ਹੂੰ।
ਉਹਨੇ ਮੈਂ ਕਿਹਾ ਬਿਲਕੁਲ
ਹੂੰ। ਹੂੰ।
ਤੈਨੂੰ ਤਾਂ ਪਤਾ ਹੀ ਹੈ ਮੈਂ ਇੰਟਰਵਿਊ 'ਚ ਆਪਣੀ ਮਰਜ਼ੀ ਨਾਲ ਕਰਦਾ ਗੱਲ,
ਬਿਲਕੁਲ।
ਤੇ ਟੌਪਿਕ ਆਪਣੀ ਮਰਜ਼ੀ ਦਾ ਹੋਊਗਾ। ਜੇ ਕੋਈ ਇਹ ਸੋਚੇ ਵੀ ਮੈਂ ਮੇਰੇ ਤੋਂ ਐਂ ਕਹਾਣਾ, ਮੈਂ ਮੈਂ ਕਿਉਂ ਕਹੂੰਗਾ?
ਹੂੰ।
ਮੈਂ ਉਹਨੂੰ ਕਿਹਾ ਮੈਂ ਕਾਕਾ ਤੇਰੇ ਨਾਲ ਤਾਂ ਮੇਰੀ ਇੰਟਰਵਿਊ ਹੋ ਹੀ ਨਹੀਂ ਸਕਦੀ, ਕਿਉਂਕਿ ਤੂੰ ਤਾਂ ਗੱਲ ਹੀ ਬਹੁਤ ਛੋਟੀ ਜਿਹੀ ਪੈਂਦਾ।
ਹੂੰ, ਬਿਲਕੁਲ। ਹੂੰ।
ਜਿਹੜਾ ਮੇਰੇ ਤੋਂ ਇਹ ਸਿਆਸਤ ਦੇ ਵਿੱਚ ਇਹ ਇੰਟਰਵਿਊ ਕਰਾਉਣਾ ਚਾਹੇ ਕਿ ਜੀ ਸੁਖਬੀਰ ਬਣੂਗਾ ਮੁੱਖ ਮੰਤਰੀ ਕਿ ਨਵਜੋਤ ਸਿੱਧੂ ਬਣੂ ਕਿ ਰੰਧਾਵਾ ਜੀ ਬਣਨਗੇ ਕਿ ਫਲਾਣਾ ਬਣੂਗਾ, ਤੇ why should I do?
ਹੂੰ। ਹੂੰ। ਅੱਛਾ। ਹੂੰ।
ਮੈਂ ਤਾਂ ਹੀਰੋਇਜ਼ਮ ਦੀ ਪੋਲਿਟਿਕਸ 'ਚ ਵਿਸ਼ਵਾਸ ਹੀ ਨਹੀਂ ਕਰਦਾ।
ਹੂੰ।
ਜਨਤਾ ਦੀ ਸਿਆਸਤ ਹੋਣੀ ਚਾਹੀਦੀ ਹੈ।
ਮੁੱਦਿਆਂ ਦੀ।
ਹਾਂ, ਅੱਜ ਮੈਂ ਪਹਿਲੀ ਵਾਰੀ ਪੜ੍ਹਿਆ ਅਕਾਲੀ ਦਲ ਨੇ ਕਿਹਾ ਕਿ ਅਸੀਂ ਹੁਣ ਜ਼ਿਲ੍ਹਾ ਪੱਧਰ ਤੇ ਕਾਨਫਰੰਸਾਂ ਕਰਾਂਗੇ।
ਹੂੰ।
ਮੈਂ ਚਾਹੇ ਆਪਦੀ ਪਾਰਟੀ ਨੇ ਕਰਨ, ਕੁਛ ਤਾਂ ਕਰਨਗੇ, ਪਰ ਉਹਦੇ 'ਚ ਇੱਕ ਗੱਲ ਦੇਖੀ ਮੈਂ, ਸਾਰਾ ਇੱਥੋਂ ਦੀ ਸਰਕਾਰ ਨੂੰ ਤਾਂ ਸਭ ਕੁਝ ਕਹਿਤਾ ਜੋ ਕਹਿਣਾ ਚਾਹੀਦਾ ਸੀ, ਕੇਂਦਰ ਦੀ ਸਰਕਾਰ ਬਾਰੇ ਇੱਕ ਵੀ ਲਫ਼ਜ਼ ਨਹੀਂ ਬੋਲਿਆ ਵੀ ਪੰਜਾਬ ਦੇ ਹੱਕ ਉਹਨੇ ਖੋਏ ਹੋਏ ਨੇ, ਅਸੀਂ ਉਹ ਲਵਾਂਗੇ।
ਹੂੰ। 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 ਹੂੰ।
ਤਾਂ ਮੈਂ ਕਹਿਣਾ, ਹੁਣ ਮੈਂ ਤਾਂ ਐਂ ਦੇਖਦਾ, ਚੌਲ ਚੁੱਕਦੇ ਨਜ਼ਰ ਪੈ ਜਾਂਦੀ ਹੈ ਵੀ ਉਹ ਮਾੜਾ ਹੈ।
ਹੂੰ। ਹੂੰ।
ਮੈਂ ਉਹ ਸਾਰੀ ਖਬਰ 'ਚ ਮੈਨੂੰ ਆਹ ਲੱਭਿਆ ਬੰਦਾ ਵੀ ਬਾਕੀ ਤਾਂ ਲੈ ਲਿਆ, ਆਹ ਤਾਂ ਜਮਾਂ ਹੀ ਚੁੱਪ ਨੇ, ਇਹਦਾ ਮਤਲਬ ਬੀਜੇਪੀ ਨਾਲ ਸਮਝੌਤਾ ਕਰਨ ਦੀ ਤਿਆਰੀ ਹੈ।
ਹੂੰ। ਕੇਂਦਰ ਬਾਰੇ।
ਸਿੱਧੀ ਗੱਲ ਹੈ, ਇਹ ਕੋਈ ਦੋ ਦੋ ਰਾਏ ਨਹੀਂ।
ਹੂੰ।
ਇਦਾਂ ਹੀ ਆ ਜਿਹੜਾ ਤੁਸੀਂ ਕਹਿੰਦੇ ਵੀ ਇਹ ਸਕੀਮ ਉਹਨਾਂ ਵਾਸਤੇ ਹੈ, ਇਹ ਟੈਲੀਫੋਨ ਨੰਬਰ ਲੈਣ ਵਾਸਤੇ ਹੈ।
ਹੂੰ। ਡਾਟਾ। ਹੂੰ।
ਜਨਾਬ ਹਰ ਇੱਕ ਦਾ ਆਧਾਰ ਕਾਰਡ, ਹਰ ਇੱਕ ਦਾ ਰਿਕਾਰਡ ਸਰਕਾਰ ਕੋਲ ਡਾਟਾ ਹੈਗਾ, ਪਾਰਟੀਆਂ ਕੋਲ ਵੀ ਹੈਗਾ।
ਹੂੰ। ਹੈਗਾ। ਹੂੰ।
ਇਹ ਜਿਹੜੇ ਨਾ ਆਏ ਹੋ ਜੂ ਜੀ, ਹੁਣ ਆਏ ਹੋ ਜਾਣਾ ਜੀ। ਇੱਥੇ ਜਦ ਕਰੋਨਾ ਸੀ ਨਾ, ਇੱਕ ਬੰਦੇ ਦਾ ਉੱਥੇ ਖੜਾ ਕਰੇ ਰਜਿੰਦਰਾ ਹਸਪਤਾਲ 'ਚ ਕੋਈ ਮਰੀਜ਼, ਉਹ ਮਰ ਗਈ ਹੋਣੀ ਬਜ਼ੁਰਗ, ਇਹਨਾਂ ਨੂੰ ਪੈਸਿਆਂ ਦੀ ਲੋੜ ਸੀ ਮੇਰੇ ਤੋਂ, ਬੰਦੇ ਕੋਲ ਰੋਟੀ ਖਾਣ ਨੂੰ ਪੈਸੇ ਨਹੀਂ, ਉੱਥੇ ਖੜਾ ਮੈਥੋਂ ਲੈ ਲੈਂਦੇ ਪੈਸੇ, ਮੁੰਡਾ ਉਹ ਕਹੀ ਜਾਵੇ ਰੋਟੀ ਖਾਣ ਨੂੰ ਉਹਦੇ ਕੋਲ ਪੈਸੇ ਨਹੀਂ।
ਹੂੰ। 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 ਹੂੰ।
ਮਤਲਬ ਕਈਆਂ ਨੂੰ ਨਾ ਫੁਕਰਾਪੰਥੀ ਦੀ ਆਦਤ ਹੁੰਦੀ ਹੈ। ਉਹੀ ਇੱਕ ਨੇ ਇੱਥੇ ਪਾਤੀ ਵੀਡੀਓ ਵੀ ਮੋਹਾਲੀ ਦੀ ਪੰਜਵੀਂ ਮੰਜ਼ਿਲ ਦੇ ਉੱਤੇ ਆਹ ਦੇਖ ਲਓ ਲੋਕੋ, ਕਰੋਨਾ ਦੇ ਮਰੀਜ਼ ਦਾ ਗੁਰਦਾ ਕੱਢ ਕੇ ਦੂਜੇ ਦੇ ਲਾਇਆ ਜਾ ਰਿਹਾ, ਉੱਥੇ ਪੰਜਵੀਂ ਮੰਜ਼ਿਲ ਹੀ ਨਹੀਂ ਹੈ।
ਹੂੰ, ਬਿਨਾਂ ਗੱਲ ਤੋਂ। ਹੂੰ।
ਹੁਣ ਆਪਾਂ ਕੀ ਕਰੀਏ?
ਹੂੰ।
ਸਾਡੇ ਸਮਾਜ ਨੂੰ ਇਸ ਤਰ੍ਹਾਂ ਬਣਾਤਾ ਵੀ ਸੋਚਣਾ ਨਹੀਂ ਹੈ।
ਹੂੰ। ਭੇਡ ਚਾਲ।
ਸੋ ਇਸ ਕਰਕੇ ਇਹ ਗਲਤ ਹੈ। ਜਿਹੜਾ ਵੀ ਇਹ ਕਹਿੰਦਾ ਵੀ ਇਹਨਾਂ ਨੇ ਐਂ ਕਰਿਆ, ਇਹਨਾਂ ਨੂੰ ਪੁੱਛੋ, ਅਕਾਲੀਆਂ ਨੇ ਸ਼ੁਰੂ ਕਰੀ ਸੀ ਆ ਇਹ ਭਗਤ ਪੂਰਨ ਸਿੰਘ ਸਕੀਮ, ਸਿਹਤ ਬੀਮਾ ਯੋਜਨਾ, ਤੇ ਉਦੋਂ ਉਹਨਾਂ ਨੇ ਉਦੋਂ ਨਹੀਂ ਕਾਰਡ ਬਣਾਏ, ਉਦੋਂ ਨਹੀਂ ਇਕੱਠਾ ਕਰਿਆ ਸਾਰਾ ਡਾਟਾ, ਉਦੋਂ ਨਹੀਂ ਉਹਨਾਂ ਦੇ ਪਛਾਣ ਪੱਤਰ ਲਿਆ।
ਹੂੰ। ਹੂੰ। ਡਾਟਾ ਇਕੱਠਾ ਕੀਤਾ। ਹੂੰ।
ਫਿਰ ਉਸ ਤੋਂ ਬਾਅਦ ਜਦ ਇਹ ਕਾਂਗਰਸ ਸਰਕਾਰ ਸੀ, ਜਦ ਇਹ ਆਯੁਸ਼ਮਾਨ ਭਾਰਤ ਪੀ ਐਮ ਜੇ ਵਾਈ ਆਈ ਹੈ, ਉਹ ਉਦੋਂ ਇਹਨਾਂ ਨੇ ਬਣਾਏ ਨੇ, ਉਦੋਂ ਨਹੀਂ ਡਾਟੇ ਇਕੱਠੇ ਹੋਏ, ਉਦੋਂ ਨਹੀਂ ਆਧਾਰ ਕਾਰਡ ਲਏ ਗਏ।
ਹੂੰ। ਹੂੰ। ਹੂੰ।
ਪੰਤਾਲੀ ਲੱਖ ਲੋਕਾਂ ਦੇ ਆਧਾਰ ਕਾਰਡ ਤਾਂ ਜਨਾਬ ਪਹਿਲਾਂ ਹੀ ਨੇ, ਕਿਉਂਕਿ ਪੰਤਾਲੀ ਲੱਖ ਉਹਦੇ ਮੈਂਬਰ ਪਹਿਲਾਂ ਹੀ ਨੇ।
ਪੰਤਾਲੀ ਲੱਖ ਪਰਿਵਾਰ ਤਾਂ ਪਹਿਲਾਂ ਹੀ ਮੈਂਬਰ ਨੇ, ਫਿਰ ਉਹਦੇ ਮੈਂਬਰ ਕੌਣ ਨਹੀਂ? ਛੇ ਲੱਖ ਪੈਨਸ਼ਨਰ ਹੈ ਤੇ ਆਪਣਾ ਇਹ ਹੈ ਚਾਰ ਲੱਖ ਪਰਿਵਾਰ, ਸਾਢੇ ਚਾਰ ਲੱਖ ਮੁਲਾਜ਼ਮ ਉਹਨਾਂ ਦੇ ਪਹਿਲਾਂ ਹੀ ਨੇ ਸਰਕਾਰ ਕੋਲੇ। ਮਤਲਬ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਲੋਕ ਕਦੇ ਨਾ ਡਾਟਾ ਦੇਖਣਾ, ਫਿਰ ਜਿੰਨੇ ਮਨਰੇਗਾ ਵਾਲੇ ਕਾਰਡ ਵਾਲੇ ਸੀਗੇ ਉਹਨਾਂ ਸਭ ਦਾ ਉਹਨਾਂ ਕੋਲ ਪਹਿਲਾਂ ਹੀ ਹੈ, ਜਿੰਨੇ ਆਟਾ ਦਾਲ ਵਾਲੇ ਨੇ ਉਹਨਾਂ ਦਾ ਸਭ ਦਾ ਉਹਨਾਂ ਕੋਲ ਪਹਿਲਾਂ ਹੀ ਹੈ, ਜਿੰਨੇ ਆ ਬੁਢਾਪਾ ਪੈਂਤੀ ਲੱਖ ਬੰਦੇ ਨੂੰ ਬੁਢਾਪਾ, ਵਿਧਵਾ ਇਹ ਪੈਨਸ਼ਨਾਂ ਮਿਲਦੀਆਂ ਨੇ ਨਿਆਸਰਾ,
ਹੂੰ।
ਤੇ ਉਹਨਾਂ ਦਾ ਸਾਰਿਆਂ ਦਾ ਪਹਿਲਾਂ ਹੀ ਹੈ। ਪਰ ਕੀ ਗੱਲਾਂ ਕਰਦੇ ਨੇ ਉਹ, ਆਪਾਂ ਵੀ ਮੰਨ ਲੈਂਦੇ ਹਾਂ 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 ਐਂ ਹੋ ਜੂ, ਐਂ ਹੋ ਜੂ।
ਯੈਸ।
ਤੁਸੀਂ ਐਂ ਤਾਂ ਦੇਖ ਲਓ ਵੀ ਕਿਹੜੀ ਆਬਾਦੀ ਨੂੰ ਕਿਹੜਾ ਹਿੱਸਾ ਜਿਹਦਾ ਉਹਨਾਂ ਨੂੰ ਪਤਾ ਨਹੀਂ। ਫਿਰ ਇੰਨੀ ਕੁ ਗੱਲ ਤੋਂ ਯਾਰ ਸਿਆਣਪ ਲੈ ਲਓ ਵੀ ਤੁਸੀਂ ਜਾ ਰਹੇ ਹੁੰਦੇ ਹੋ, ਤੁਹਾਡੇ ਗੁਆਂਢੀ ਨੂੰ ਕਈ ਵਾਰ ਪਤਾ ਨਹੀਂ ਹੁੰਦਾ, ਤੁਹਾਨੂੰ ਜੀ ਪੀ ਐਸ ਦੱਸ ਦਿੰਦਾ ਵੀ ਆਹ ਪਿਆ ਘਰ, ਇੱਥੇ ਚੱਲ ਕੇ ਖੜ੍ਹ ਜਾ।
ਸਹੀ ਗੱਲ ਹੈ। ਹੂੰ। ਹੂੰ। ਸਹੀ ਗੱਲ ਹੈ।
ਫਿਰ ਤੁਸੀਂ ਤੁਸੀਂ ਕਿਹੜੀ ਦੁਨੀਆ 'ਚ ਬੈਠੇ ਹੋ, ਤੁਹਾਨੂੰ ਪਤਾ ਨਹੀਂ ਵੀ ਟੈਕਨੋਲੋਜੀ ਨਾਲ ਕੀ ਕਰਿਆ, ਉੱਤੋਂ ਮੈਪਿੰਗ ਸਾਰੀ ਹੁੰਦੀ ਹੈ।
ਹੂੰ।
ਹੁਣ ਜਿਹੜਾ ਇਹ ਦੇਖਿਆ ਜਾਵੇ ਅੱਗ ਕਿੰਨੀ ਲੱਗੀ, ਉਹ ਖੇਤਾਂ 'ਚ ਆ ਕੇ ਥੋੜ੍ਹਾ ਦੇਖਦੇ ਨੇ, ਸਾਰੀ ਮੈਪਿੰਗ ਉੱਤੋਂ ਹੋ ਸਕਦੀ ਹੈ।
ਹੂੰ। ਹੂੰ।
ਤੇ ਜੇ ਬੰਦੇ ਇਸ ਤੋਂ ਵੀ ਨਹੀਂ ਸਮਝ ਸਕਦੇ ਫਿਰ ਆਪਾਂ ਕੀ ਕਰ ਸਕਦੇ ਹਾਂ? ਸੋ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਵੀ ਇਹ ਜਿਹੜੀ ਆਯੁਸ਼ਮਾਨ ਭਾਰਤ ਸਕੀਮ ਜਾਂ ਜਿਹੜੀ ਇਹ ਸਿਹਤ ਬੀਮਾ ਯੋਜਨਾ ਇਹਨਾਂ ਨੇ ਕਰੀ ਹੈ ਮੁੱਖ ਮੰਤਰੀ, ਅਹ ਇਹ ਇਹ ਕੋਈ ਮਾੜੀ ਸਕੀਮ ਨਹੀਂ ਹੈ, ਪਰ ਇਹਦੇ 'ਚ ਨੁਕਸ ਨੇ, ਇਹ ਨੁਕਸ ਇਹਨਾਂ ਨੂੰ ਦੂਰ ਕਰਨੇ ਚਾਹੀਦੇ ਨੇ, ਥੋੜ੍ਹੀ ਮੁਸਤੈਦੀ ਨਾਲ ਚਲਾਉਣਾ ਚਾਹੀਦਾ, ਇਹਦੇ ਫਾਇਦੇ ਨੇ।
ਹੂੰ। ਜੀ। ਹਾਂ, ਸਿਹਤ ਬੀਮਾ। ਹੂੰ। ਹੂੰ। ਹੂੰ।
ਪਰ ਇਹਦਾ ਵੱਡਾ ਨੁਕਸਾਨ ਇਹ ਹੈ ਜਿਹੜਾ ਕੋਈ ਉਹਨੂੰ ਦਿਖਾ, ਕਿਉਂਕਿ ਸਿਆਸਤ ਵਾਲਿਆਂ ਨੇ ਤਾਂ ਸਭ ਨੇ ਉਹੀ ਕੁਛ ਕਰਨਾ ਹੁੰਦਾ, ਉਹਨਾਂ ਦਾ ਇਹ ਕੋਈ ਸੰਬੰਧ ਨਹੀਂ ਵੀ ਪ੍ਰਾਈਵੇਟਾਈਜੇਸ਼ਨ ਨਾ ਹੋਵੇ।
ਹੂੰ। ਹੂੰ।
ਇਹ ਨਿੱਜੀਕਰਨ ਵੱਲ ਨੂੰ ਵੱਡਾ ਕਦਮ ਹੈ।
ਹੂੰ, ਸਹੀ ਗੱਲ ਹੈ।
ਇਹ ਨਹੀਂ ਹੈ ਕਿ ਕੋਈ ਨਵੀਂ ਗੱਲ ਹੈ। ਸਾਡੀਆਂ ਦੋ ਐਸੋਸੀਏਸ਼ਨਾਂ, ਮੈਂ ਕਿਉਂ ਕਹਿੰਦਾ ਡਾਕਟਰਾਂ ਦੀਆਂ,
ਹੂੰ। ਹੂੰ।
ਦੋਨਾਂ ਦੇ ਵਿੱਚ ਪਰ ਚਾਂਸ ਐਸੇ ਸੀਗੇ ਵੀ ਸਾਰੇ ਇਮਾਨਦਾਰ ਸੀਗੇ ਲੀਡਰ, ਕੋਈ ਟਾਵਾਂ ਭਾਵਾਂ ਮਾੜਾ ਹੋਵੇ, ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ, ਕਿਸੇ ਤੇ ਕੋਈ ਦੋਸ਼ ਨਹੀਂ ਪੈਸਾ ਲੈਣ ਦਾ। ਜਿਹੜੇ ਹਸਪਤਾਲ ਦੇ ਇੰਚਾਰਜ ਰਹੇ, ਬਹੁਤ ਵਧੀਆ ਹਸਪਤਾਲ ਉਹਨਾਂ ਨੇ ਚਲਾਏ ਨੇ। ਆ ਸਾਡੀ ਆਪਸ ਵਿੱਚ ਆਏ ਸੀ, ਪਰ ਅਸੀਂ ਇਹਨਾਂ ਸਿਆਸਤਦਾਨਾਂ ਵਰਗੇ ਨਹੀਂ ਸੀ। ਜੇ ਸਾਨੂੰ ਇੱਕ ਦੂਜੇ ਤੇ ਕੰਮ ਹੁੰਦਾ ਸੀ ਜਾਂ ਹਸਪਤਾਲ 'ਚ ਕੋਈ ਇਲਾਜ ਦੇ ਮਰੀਜ਼ ਭੇਜਣਾ ਤੇ ਫਿਰ ਸਾਨੂੰ ਕੋਈ ਝਿਜਕ ਨਹੀਂ, ਸਾਨੂੰ ਪਤਾ ਉਹਨੂੰ ਕਹੋ ਯਾਰ ਆਪੇ ਕਰੇਗਾ। ਅਸੀਂ ਇਹ ਹੱਕ ਸਮਝਦੇ ਸੀ ਆਪਦੀ ਵਿਰੋਧੀ ਯੂਨੀਅਨ ਤੇ ਜਾਂ ਉਹ ਸਾਡੇ ਤੇ। ਜੇ ਮੈਂ ਪੀਜੀਆਈ ਸੀ, ਉਹ ਡਾਕਟਰ ਗਰਗ ਯਾਰ ਆਇਆ ਸਾਡਾ ਦੇਖ ਲਿਓ ਜਰਾ, ਕਿਉਂਕਿ ਇਹ ਪਤਾ ਹੈ ਵੀ ਇਹ ਬੰਦੇ ਕੋਈ ਐਂ ਥੋੜ੍ਹਾ ਵੀ ਜੇ ਤੁਹਾਡਾ ਵਿਰੋਧੀ ਹੈ ਉਹ ਉਹ ਬੰਦਾ ਮਾੜਾ ਹੋ ਗਿਆ। ਸੋ ਇਹ ਜਿਹੜਾ ਤਰੀਕਾ ਇਹਨਾਂ ਦਾ ਵੀ ਜਦ ਉਹਦੇ 'ਚ ਫਰਕ ਕੀ ਸੀ ਸਾਡਾ, ਫਰਕ ਸਾਡਾ ਇਹ ਸੀ, ਉਹ ਵੀ ਇਹ ਚਾਹੁੰਦੇ ਸੀ ਸਭ ਨੂੰ ਸਿਹਤ ਮਿਲੇ, ਅਸੀਂ ਵੀ ਇਹੀ ਚਾਹੁੰਦੇ ਸੀ, ਔਰ ਅਸੀਂ ਬਹਿਸ ਵੀ ਇਹੀ ਕਰਦੇ ਸੀ। ਉਹ ਕਹਿੰਦੇ ਸੀ ਬੀਮੇ ਰਾਹੀਂ ਮਿਲ ਸਕਦੀ ਹੈ।
ਅਸੀਂ ਕਹਿੰਦੇ ਸੀ ਨਹੀਂ ਮਿਲ ਸਕਦੀ, ਇਹ ਤਾਂ ਵਿਚਾਰ ਦਾ ਫਰਕ ਹੈ ਨਾ, ਪਰ ਉਦੇਸ਼ ਦਾ ਕੋਈ ਫਰਕ ਨਹੀਂ। ਉਦੇਸ਼ ਤਾਂ ਉਹਨਾਂ ਦਾ ਵੀ ਇਹੀ ਹੈ ਵੀ ਇਮਾਨਦਾਰੀ ਨਾਲ ਡਾਕਟਰ ਕੰਮ ਕਰਨ ਤੇ ਲੋਕਾਂ ਨੂੰ ਸਿਹਤ ਮਿਲੇ। ਔਰ ਇੱਥੇ ਤੱਕ ਉਹ ਕਹਿੰਦੇ ਸੀ ਵੀ ਲੋਕ ਤਾਂ ਸਿਹਤ ਸੇਵਾਵਾਂ ਵਧਾ ਰਹੇ ਨੇ, ਤੁਸੀਂ ਘਟਾਈ ਜਾਂਦੇ ਹੋ। ਸੋ ਕਹਿਣ ਦਾ ਮੇਰਾ ਮਤਲਬ ਹੈ ਜਦ ਤੁਹਾਡਾ ਉਦੇਸ਼ ਪੂਰਾ ਹੈ ਕਿ ਲੋਕਾਂ ਨੂੰ ਸਿਹਤ ਸੇਵਾਵਾਂ ਮਿਲਣੀਆਂ ਚਾਹੀਦੀਆਂ ਨੇ। ਮੈਂ ਅੱਜ ਤੱਕ ਕਿਸੇ ਮਹਿਕਮੇ ਨੂੰ ਦੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ ਇਹ ਕਹਿੰਦੇ ਨਹੀਂ ਸੁਣਿਆ ਵੀ ਲੋਕਾਂ ਨੂੰ ਇਹ ਸੇਵਾ ਮਿਲਣੀ ਚਾਹੀਦੀ ਹੈ। ਕਹਾ ਕੇ ਦਿਖਾ ਦਿਓ ਤੁਸੀਂ, ਐਂ ਕਰੋ ਸਕੂਲਾਂ ਤੋਂ ਕਹਾ ਕੇ ਦਿਖਾਓ ਵੀ ਹਾਂ ਬੱਚਿਆਂ ਦੀ ਪੜ੍ਹਾਈ ਤਾਂ ਹੋਣੀ ਚਾਹੀਦੀ ਹੈ, ਠੀਕ। ਨਹੀਂ ਜੀ ਸਾਡੀਆਂ ਡਿਊਟੀਆਂ ਡਿਊਟੀਆਂ ਤਾਂ ਸਾਰੇ ਹਸਪਤਾਲਾਂ 'ਚ, ਇਹਨਾਂ ਨੂੰ ਪਤਾ ਨਹੀਂ ਵੀ ਡਾਕਟਰਾਂ ਦੀਆਂ ਡਿਊਟੀਆਂ ਕਿੰਨੀਆਂ ਨੇ, ਨਰਸਾਂ ਦੀਆਂ ਕਿੰਨੀਆਂ ਨੇ, ਕਦੇ ਵੀ ਨਹੀਂ ਪਤਾ ਇਹਨਾਂ ਨੂੰ, ਕਦੇ ਸੋਚ ਵੀ ਨਹੀਂ ਸਕਦੇ। ਇਹਨਾਂ ਨੂੰ ਉੱਦਾਂ ਡਿਊਟੀ ਕਰਨੀ ਪੈ ਜਾਏ ਰੋਣ ਲੱਗ ਜਾਣਗੇ, ਕਿਉਂਕਿ ਤੇ ਵਿਹਲੇ ਰਹਿੰਦੇ ਨੇ। ਮੀਂਹ ਪੈ ਗਿਆ ਤਾਂ ਵੀ ਇਹਨਾਂ ਨੂੰ ਛੁੱਟੀ, ਠੰਡ ਪੈ ਗਈ ਤਾਂ ਵੀ ਇਹਨਾਂ ਨੂੰ ਛੁੱਟੀ। ਹਸਪਤਾਲ ਨੇ ਤਾਂ ਕਰਫਿਊ 'ਚ ਵੀ ਚੱਲਦੇ ਨੇ ਹਸਪਤਾਲ ਤਾਂ। ਇਹਨਾਂ ਨੇ ਕਦੇ ਦੇਖਿਆ ਨਹੀਂ ਹੈ ਜਦ ਕੰਮ ਜਿਹੜੇ ਕਰਦੇ ਨੇ ਬੰਦੇ ਉਹ, ਕਿਉਂਕਿ ਜਦ ਵਿਹਲੇ ਨੂੰ ਉਦੋਂ ਜ਼ਿਆਦਾ ਨੋਟ ਮਿਲਦੇ ਹੋਣ ਫਿਰ ਕੰਮ ਸੌਖਾ ਹੀ ਹੁੰਦਾ। ਮੈਂ ਇੱਕ ਵਾਰੀ ਨਰਸਾਂ ਬਾਰੇ ਕਿਹਾ ਸੀ, ਮੈਂ ਜੀ ਸਾਡੇ ਤਾਂ ਨਰਸ ਜਿਹੜੀ ਹੈ ਅੱਠ ਘੰਟੇ ਖੜੀ ਰਹਿੰਦੀ ਹੈ, ਬਾਰਾਂ ਚੌਦਾਂ ਕਿਲੋਮੀਟਰ ਰੋਜ਼ ਉਹ ਚੱਲਦੀ ਹੈ ਵਾਰਡ 'ਚ, ਐਡੇ ਐਡੇ ਵੱਡੇ ਵਾਰਡ ਨੇ ਰਜਿੰਦਰਾ ਹਸਪਤਾਲ ਦੇ, ਟੀਕੇ ਲਾਉਂਦੀ ਆ, ਕਦੇ ਕੁਛ ਕਦੇ ਕੁਛ। ਤੇ ਮੈਂ ਕਿਹਾ ਉਹਦੀ ਤਨਖਾਹ ਤੁਸੀਂ ਜੇਬਟੀ ਮਾਸਟਰ ਜਿੰਨੀ ਰੱਖੀ ਹੈ, ਕੰਮ ਉਹਦਾ, ਉਹਦੀ ਪੜ੍ਹਾਈ ਵੀ ਬੀਐਡ ਵਰਗੀ ਹੈ, ਲੰਬੀ ਓਨੀ ਹੋਈ ਹੈ ਪੜ੍ਹਾਈ। ਤੇ ਇਸ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਹੈ, ਇਹਦੇ ਵਿੱਚ ਨਾ ਮੈਪਿੰਗ ਦਾ ਕੋਈ ਝਗੜਾ, ਨਾ ਇਹਦੇ ਚ ਟੈਲੀਫੋਨਾਂ ਨਾਲ, ਨਾ ਇਹਦਾ ਐਸ I R ਤੇ ਕੋਈ ਫਰਕ ਪੈਣਾ। ਜਿਹੜੀ ਲੋੜ ਹੈ ਐਸ I R ਦਾ ਵਿਰੋਧ ਕਰਨ ਦੀ, ਜਿਹੜੀ ਲੋੜ ਹੈ ਇਲੈਕਸ਼ਨ ਕਮਿਸ਼ਨ ਦੀ ਬੋਲਣ ਦੀ ਹਿੰਮਤ, ਕਿਉਂਕਿ ਇਹਨਾਂ ਨੇ ਆਪ ਨੂੰ ਗਾਲਾਂ ਕੱਢਣੀਆਂ।
ਹੂੰ ਹੂੰ
ਜਿਹੜਾ ਬੰਦਾ ਜਿੱਥੇ ਕੰਮ ਕਰਦਾ ਹੈ, ਕੰਮ ਕਰਨ ਗਿਆ ਟੈਂਪਰੇਰੀ ਤੌਰ ਤੇ, ਉਹ ਉੱਥੇ ਵੋਟ ਬਣਾਵੇ, ਇਹ ਹੱਕ ਕਿਹਨੇ ਦਿੱਤਾ?
ਹੂੰ
ਇਹ ਬਦਲਾਅ ਕਿਹਨੇ ਕਰਿਆ? ਕਾਨੂੰਨ 'ਚ ਤਾਂ ਹੈ ਨਹੀਂ। ਕਾਨੂੰਨ ਤਾਂ ਇਹ ਹੈ ਵੀ ਜੇ ਦੋ ਸਾਲ ਵੀ ਬੰਦਾ ਬਾਹਰ ਚਲਾ ਗਿਆ ਉਹਦੀ ਵੋਟ ਉੱਥੇ ਹੀ ਬਣੂ ਜਿੱਥੇ ਉਹ ਰਹਿੰਦਾ ਪਹਿਲਾਂ।
ਹੂੰ
ਇਸੇ ਕਰਕੇ ਕਿਸੇ ਅਮੂਮਨ ਰਹਿਣ ਵਾਲਾ ਵਿੱਚ ਥੱਲੇ ਲਿਖਤਾ ਵੀ ਜੇ ਕੋਈ ਬਾਹਰ ਗਿਆ ਕਿਸੇ ਕੰਮ, ਇਹਦਾ ਮਤਲਬ ਦੋ ਸਾਲ ਸਾਲ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦੀ ਵੋਟ ਕੱਟ ਦੋ, ਠੀਕ ਹੈ।
ਹੂੰ
ਇਹਨੇ ਕਹਿਤਾ, ਕਹਿੰਦਾ ਨਹੀਂ ਉੱਥੇ ਹੁਣ ਇਹ ਇਹ ਆਹ ਜਿਹੜੀ ਸਕੀਮ ਹੈ ਇਹਦੇ ਤੋਂ ਗੱਲ ਨਹੀਂ ਕਰਦੇ, ਡਰਦੇ ਨੇ ਕੇਂਦਰ ਤੋਂ।
ਹੂੰ ਠੀਕ ਹੈ।
ਇਹ ਗਣੇਸ਼ ਕੁਮਾਰ ਦੀ ਚਾਲ ਹੈ ਐਸ I R ਤਾਂ, ਇਹਨਾਂ ਨੇ ਆਪ ਵਾਲੇ ਨੇ ਉਹਦੇ ਚ ਕੀ ਕਰ ਲੈਣਾ।
ਹੂੰ
ਆਪ ਤਾਂ ਜੇ ਭਗਵੰਤ ਮਾਨ ਦੀ ਵੋਟ ਕੱਟ ਦੇਣ ਜਨਾਬ, ਤਾਂ ਨਹੀਂ ਭਗਵੰਤ ਮਾਨ ਦੀ ਵੋਟ ਬਣਨੀ
ਹੂੰ ਹੂੰ
ਨਾ। ਉਹ ਅੰਮ੍ਰਿਤਸਰ ਸਿੰਘ ਦੀ ਕੱਟ ਹੀ ਦਿੱਤੀ, ਤੁਸੀਂ ਪੜ੍ਹਿਆ ਹੋਣਾ,
ਅੰਮ੍ਰਿਤ ਸਿੰਘ।
ਜਿਹੜਾ ਨੋਬਲ ਪ੍ਰਾਈਜ਼ ਵਿਨਰ ਆ ਬੰਗਾਲ ਚ, ਉਹਦੀ ਵੋਟ ਕੱਟਤੀ।
ਹੂੰ
ਅਗਲੀ ਗੱਲ ਉਰੇ ਮੇਰੀ ਕੱਟਤੀ। ਮੈਂ ਫਿਰ ਉਹਨੂੰ ਸੀਓ ਨੂੰ ਕਿਹਾ, ਹਾਂ ਆ ਹੁਣੀ ਇੱਥੇ ਤਾਂ ਹੋ ਗਈ ਐਸ I R Chandigarh ਚ ਨਾ।
ਅੱਛਾ ਜੀ।
ਮੈਂ ਉਹਨੂੰ ਪੁੱਛਿਆ ਬੀਐਲਓ ਨੂੰ, ਕਹਿੰਦੀ ਜੀ ਤੁਹਾਡਾ ਨਾਮ ਨਹੀਂ ਹੈ ਲਿਸਟ 'ਚ।
ਹੂੰ
ਮੈਂ ਉਹਨੂੰ ਭੇਜਿਆ ਪੁਰਾਣਾ ਵੀ, ਜਦ ਦੋ ਹਜ਼ਾਰ ਤਿੰਨ ਚ ਹੋਈ ਮੈਨੂੰ ਪਤਾ ਵੀ ਨਹੀਂ ਵੀ ਕਦ ਹੋਈ ਹੈ।
ਹੂੰ
ਦੋ ਹਜ਼ਾਰ ਦੋ ਚ ਇੱਥੇ ਹੋਈ ਸੀ, ਪੰਜਾਬ ਦੇ ਵਿੱਚ ਹੋਈ ਸੀ, ਮੈਨੂੰ ਤਾਂ ਪਤਾ ਵੀ ਨਹੀਂ ਕਦ ਹੋਈ, ਕਿਉਂਕਿ ਮੈਂ ਤਾਂ ਉਦੋਂ ਹਸਪਤਾਲ ਦਾਖਲ ਸੀ।
ਹੂੰ
ਉਦੋਂ ਤਾਂ ਠੀਕ ਹੋ ਗਈ, ਮੇਰਾ ਨਾਂ, ਮੇਰੀ ਵਾਈਫ ਦਾ ਨਾਂ, ਮੇਰੀ ਮਾਂ ਦਾ ਨਾਂ, ਮੇਰੀ ਬੇਟੀ ਦਾ ਨਾਂ, ਚਾਰੇ ਉਹਦੇ 'ਚ। ਤੇ ਹੁਣ ਇਹ ਕਦੇ ਆਹ ਨਹੀਂ ਹੈ ਜੀ, ਕਦੇ ਉਹ ਨਹੀਂ ਹੈ ਜੀ। ਉਹ ਫਿਰ ਮੈਂ ਸੀ ਓ ਨੂੰ ਲਿਖਿਆ ਰਾਤ ਨੂੰ ਬਾਰਾਂ ਵਜੇ ਵੀ ਆਹ ਮੈਂ ਸਾਰਾ ਭੇਜਿਆ ਹੋਇਆ ਮੇਰਾ ਕੀ, ਫਿਰ ਉਹਨੇ ਲਿਖ ਕੇ ਭੇਜਿਆ ਵੀ ਨਹੀਂ ਜੀ ਤੁਹਾਡਾ ਇੱਥੇ ਆ ਗਿਆ ਤੇ ਇਹ ਆ। ਹੁਣ ਜੇ ਮੇਰੇ ਵਰਗੇ ਬੰਦੇ ਨੂੰ ਪੂਰੀ ਰਾਤ ਇਹ ਲੱਭਣਾ ਪਿਆ, ਆਮ ਬੰਦਾ ਕੀ ਕਰੂ? ਉਹਦੇ ਉੱਤੇ ਸਵਾਲ ਨਹੀਂ ਕਰਦੇ, ਉਹਦੇ ਉੱਤੇ ਲੋਕ ਸਵਾਲ ਨਹੀਂ ਕਰਦੇ, ਇਹ ਡਰਦੇ ਨੇ।
ਸਹੀ ਗੱਲ।
ਇਹ ਗਣੇਸ਼ ਕੁਮਾਰ ਨੇ ਗੰਦ ਪਾਇਆ ਹੋਇਆ, ਇਹ ਉਹਦੇ ਭਗਵੰਤ ਮਾਨ ਤੇ ਜੁੜੇ। ਭਗਵੰਤ ਮਾਨ ਦੀ ਤਾਂ ਹਿੰਮਤ ਹੀ ਨਹੀਂ ਐਸ ਆਈ ਆਰ ਬਾਰੇ ਕੁਝ ਕਹਿ ਸਕਣਾ। ਇਸੇ ਕਰਕੇ ਪੰਜਾਬ ਦੇ ਵਿੱਚ ਜ਼ੋਰ ਲਾ ਲਏ ਨੇ ਇਹ, ਪੰਜਾਬ 'ਚ ਸੁਧਾਰ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਇੱਕ ਦੂਜੇ ਨੂੰ ਵਾਲ ਪੱਟਣ ਨੂੰ ਤਿਆਰ ਰਹਿੰਦੇ ਨੇ। ਤੁਸੀਂ ਗੱਲ ਨੂੰ ਸਮਝੋ ਵੀ ਕੌਣ ਜ਼ਿੰਮੇਵਾਰ ਹੈ।
ਸਹੀ ਗੱਲ।
ਇੱਕ ਬੰਦਾ ਅਕਾਲੀਆਂ ਨੇ ਕਦੇ ਕਿਹਾ, ਕਾਂਗਰਸੀਆਂ ਨੇ ਕਦੇ ਕਿਹਾ ਵੀ ਕੇਂਦਰ ਧੱਕਾ ਕਰਦਾ? ਆਪ ਵਾਲਿਆਂ ਨੇ ਕਿਹਾ? ਹੁਣ ਤਾਂ ਕਾਮਰੇਡ ਵੀ ਨਹੀਂ ਕਹਿੰਦੇ। ਮੋਦੀ ਨੂੰ ਤਾਂ ਕਹੀ ਜਾਣਗੇ। ਕੇਂਦਰ ਬਤੌਰ ਕੇਂਦਰ ਸੰਸਥਾ ਦੇ ਕਿੰਨੀ ਕੋਈ ਐਜੀਟੇਸ਼ਨ ਹੋਈ ਹੈ ਪੰਜਾਬ 'ਚ ਸਵਾਏ ਕਿਸਾਨਾਂ? ਕਿਸਾਨਾਂ ਨੇ ਕਰਿਆ ਸੀ, ਕਿਸਾਨਾਂ ਨੇ ਕਾਰਪੋਰੇਟ ਨੂੰ ਵੀ, ਕੇਂਦਰ ਨੂੰ ਵੀ। ਮੈਂ ਆਪ ਸੁਣਿਆ ਕਿਸਾਨਾਂ ਨੇ ਇੰਨੇ ਸੋਹਣੇ ਤਰੀਕੇ ਕਹਿੰਦੇ ਸਾਨੂੰ, ਕਹਿੰਦੇ ਨੇ ਖੋਖਾ ਛੱਡ ਦਿਓ। ਅਸੀਂ ਆਖਿਆ ਖੋਖਾ ਹੀ ਨਹੀਂ ਛੱਡਣਾ, ਕਿਉਂਕਿ ਤੁਹਾਡਾ ਹੱਕ ਹੀ ਨਹੀਂ ਹੈ, ਸਾਡਾ ਸੂਬਾ ਬਣਾਵੇ ਨਾ ਬਣਾਵੇ। ਉਹਨਾਂ ਨੂੰ ਜ਼ਿਆਦਾ ਸਮਝ ਸੀ। ਇਹ ਕਹਿੰਦੇ ਪੜ੍ਹੇ ਲਿਖੇ ਹੋਣ। ਆ ਹੁਣ ਤਾਂ ਬੀਜੇਪੀ ਦੀ ਤਾਂ ਸਕੀਮ ਹੀ ਹੈ ਵੀ ਇੱਥੇ ਪਾਰਟੀਆਂ ਬਹੁਤ ਖੜੀਆਂ ਹੋ ਜਾਣ। ਆ ਜਿਹੜੇ ਇਹੋ ਜਿਹੇ ਕਹਿਣ ਵਾਲੇ ਨੇ, ਤੁਸੀਂ ਦੇਖਿਓ ਸਹੀ ਕਿੰਨੀਆਂ ਪਾਰਟੀਆਂ ਖੜੀਆਂ ਹੋਣਗੀਆਂ ਉਰੇ। ਹਰੇਕ ਹੀ ਤਿਆਰ ਹੈ ਵੀ ਪਹਿਲਾਂ ਜੇ ਆਪ ਵਾਲੇ ਆ ਗਏ, ਅਸੀਂ ਕਿਉਂ ਨਹੀਂ ਆ ਸਕਦੇ। ਸਾਰੇ ਇੱਥੇ ਲੁਧਿਆਣੇ ਮੈਨੂੰ ਇੱਕ ਲੈਕਚਰ ਵਾਸਤੇ ਬੁਲਾਇਆ, ਬੁਲਾਇਆ ਤਾਂ ਮੈਨੂੰ ਇਹ ਸੀ ਵੀ ਅਸੀਂ ਕੀ ਕਰ ਸਕਦੇ ਹਾਂ ਸਾਡਾ ਪੰਜਾਬ ਵਾਸਤੇ। ਤੇ ਮੈਂ ਤਾਂ ਸੀਗਾ ਵੀ ਪੰਜਾਬ ਦੇ ਭਾਈ ਤੁਸੀਂ ਹੱਕਾਂ ਦੀ ਗੱਲ ਕਰੋ, ਜਿੱਥੇ ਵੀ ਲਿਖ ਸਕਦੇ ਹੋ, ਬੋਲ ਸਕਦੇ ਹੋ, ਗੱਲ ਕਰ। ਉਹ ਪਾਰਟੀ ਬਣਾਉਣ ਤੇ ਤਿਆਰ ਹੋਏ ਹੋਏ, ਬਣਾ ਕੇ ਕੀ ਕਰੋਗੇ? ਸਾਰੇ ਹਰੇਕ ਹੀ ਪਾਰਟੀ ਬਣਾਉਣ ਨੂੰ ਫਿਰਦਾ ਹੈ ਵੀ ਮੈਂ ਤਾਂ ਸੀਐਮ ਬਣਿਆ ਹੀ ਬਣਿਆ ਪਿਆ। ਸੋ ਤਾਂ ਮੈਂ ਕਹਿੰਦਾ ਸੁਖਵਿੰਦਰ, ਆਪਣੀ ਗੱਲ ਨੂੰ ਹੁਣ ਖਤਮ ਕਰਦੇ ਹੋਏ ਕਿ ਨਾ ਇਹ ਜਿਹੜੀ ਇਹਨਾਂ ਦੀ ਹੈਲਥ ਸਿਹਤ ਬੀਮਾ ਸਕੀਮ ਹੈ ਠੀਕ ਹੈ, ਇਹਦੇ 'ਚ ਕੋਈ ਐਡਾ ਵੱਡੀ ਗੱਲ ਨਹੀਂ ਹੈ, ਇਹ ਕੋਈ ਹੇਰਾਫੇਰੀ ਵਾਲੀ ਸਕੀਮ ਨਹੀਂ ਹੈ ਸਰਕਾਰ ਵੱਲੋਂ। ਬਾਕੀ ਤਾਂ ਜਿਹੇ ਜਿਹੇ ਸਰਕਾਰ ਨੁਕਸ ਹੈਗੇ ਨੇ ਉਹ ਤਾਂ ਹੁੰਦੀ ਨੇ, ਉਹ ਤਾਂ ਤੁਸੀਂ ਦੂਰ ਨਹੀਂ ਕਰ ਸਕਦੇ।
ਹੂੰ।
ਪਰ ਇਹ ਇਸ ਤਰ੍ਹਾਂ ਦੀ ਜਮਾ ਮਾੜੀ ਸਕੀਮ ਨਹੀਂ ਹੈ ਵੀ ਇਹ ਬਿਲਕੁਲ ਹੀ ਉਹ ਹੈ।
ਬਿਲਕੁਲ।
ਪਰ ਇਹਦੇ ਆਹ ਆਹ ਜਿਹੜੇ ਨੁਕਸ ਨੇ ਕਿ ਇਹਨੂੰ ਠੀਕ ਤਰੀਕੇ ਨਾਲ ਚਲਾਓ, ਇਹਦੀ ਕਿਸ਼ਤ ਸਮੇਂ ਤੇ ਦਿਓ, ਇਹਦੇ ਪੈਸੇ ਪਹਿਲਾਂ ਹੀ ਕੱਢ ਕੇ ਰੱਖੋ, ਹੋਰ ਜੋ ਮਰਜ਼ੀ ਹੋ ਜੇ ਵੀ ਭਾਈ ਇਹ ਤਾਂ ਦੇਣੀ ਦੇਣੇ।
ਹੂੰ।
ਜਿਵੇਂ ਆਪਾਂ ਜੇ ਘਰੇ ਕੋਈ ਬਿਮਾਰ ਹੋਵੇ, ਆਪਾਂ ਕਹਿੰਦੇ ਯਾਰ ਇਹਦੇ ਵਾਸਤੇ ਦੁੱਧ ਰੱਖ ਲਓ, ਬਾਕੀ ਭਾਵੇਂ ਕਿਸੇ ਨੂੰ ਨਾ ਵੀ ਮਿਲੇ, ਇਹਦੇ ਦਵਾਈ ਦੇ ਥੋੜ੍ਹੇ ਪੈਸੇ ਰੱਖ ਲਓ, ਉਹ ਰੋਟੀ ਘੱਟ ਖਾ ਲਾਂਗੇ, ਕਰਦੇ ਹਾਂ ਕਿ ਨਹੀਂ?
ਹੂੰ। ਹੂੰ।
ਬਸ ਏਦਾਂ ਉਹਦਾ ਪੈਸਾ ਚੌਦਾਂ ਸੌ ਕਰੋੜ ਰੁਪਈਆ ਸਾਰਾ ਚਾਹੀਦਾ। ਉਹ ਚੌਦਾਂ ਸੌ ਕਰੋੜ ਪਹਿਲਾਂ ਇੱਕ ਪਾਸੇ ਰੱਖਦੇ ਨੇ ਵੀ ਇਹ ਚੋਂ ਨਹੀਂ ਵਰਤਣਾ, ਜੋ ਮਰਜ਼ੀ ਹੋ ਜਾਏ, ਤਾਂ ਕਿਸ਼ਤ ਹੀ ਦੇਣੀ ਹੈ ਇਹਨਾਂ ਦੀ। ਫੇਰ ਨਹੀਂ ਕੋਈ ਗੜਬੜ ਹੁੰਦੀ, ਜੇ ਨਹੀਂ ਤਾਂ ਗੜਬੜ ਹੋਣੀ ਹੋਣੀ ਹੈ।
ਬਿਲਕੁਲ ਸਹੀ ਗੱਲ। ਹੂੰ।
ਦੂਜਾ ਕੋਸ਼ਿਸ਼ ਕਰਨ ਵੀ ਬਣਾ ਤਾ ਤੇ ਲੋਕਾਂ ਨੂੰ ਅਪੀਲ ਕਰਦੇ ਨੇ ਵੀ ਜਿਹੜਾ ਅਮੀਰ ਆਦਮੀ ਆਯੁਸ਼ਮਾਨ ਭਾਰਤ 'ਚ ਇਲਾਜ ਕਰਾਵੇ, ਜੇ ਉਹ ਚਾਹੇ, ਕਿਉਂਕਿ ਹੁਣ ਕਹਿ ਤਾ, ਤਾਂ ਉਹ ਸਰਕਾਰ ਨੂੰ ਆਪਦੀ ਕਿਸ਼ਤ ਜਮ੍ਹਾਂ ਕਰਾ ਦੇ।
ਹੂੰ। ਹੂੰ। ਹੂੰ।
ਜੇ ਉਹ ਸਮਝਦਾ ਕਿ ਮੈਂ, ਜੇ ਉਹ ਇਹ ਸਮਝਦਾ ਕਿ ਮੇਰੇ ਕੋਲ ਇੰਨਾ ਪੈਸਾ ਰੱਬ ਦਾ ਦਿੱਤਾ ਹੋਇਆ, ਮੈਂ ਮੁਫਤ ਨਹੀਂ ਲੈਣਾ, ਤੇ ਫਿਰ ਉਹ ਕਿਸ਼ਤ ਆਪਦੀ ਸਰਕਾਰ ਨੂੰ ਜਮ੍ਹਾਂ ਕਰਾ ਦੇ ਤੇ ਖੁਸ਼ੀਆਂ ਪ੍ਰਾਪਤ ਕਰੇ।
ਹੂੰ। ਬਿਲਕੁਲ।
ਇਹ ਦੋ ਤਿੰਨ ਚੀਜ਼ਾਂ।
ਸਹੀ ਗੱਲ ਹੈ।
ਫੇਰ ਤੇ ਹਸਪਤਾਲਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਇਲਾਜ ਤਾਂ ਕਰਿਆ ਕਰੋ, ਪਰ ਜਿੱਥੇ ਲੋੜ ਨਾ ਹੋਵੇ ਉੱਥੇ ਨਾ ਕਰਿਓ, ਕਿਉਂਕਿ ਉਹ ਕਰਕੇ ਫਿਰ ਤੁਸੀਂ ਪੈਸੇ ਤਾਂ ਲੈ ਲਓਗੇ, ਪਰ ਜਿਹਦਾ ਤੁਸੀਂ ਪਿੱਤਾ ਕੱਢਤਾ ਲੋੜ ਤੋਂ ਬਿਨਾਂ, ਜਾਂ ਚਲੋ ਪਿੱਤਾ ਕੱਢਣਾ ਵੀ ਤੁਸੀਂ ਆਪਰੇਸ਼ਨ ਕਰਤਾ ਲੋੜ ਤੋਂ ਬਿਨਾਂ, ਆਪਰੇਸ਼ਨ ਤਾਂ ਫਿਰ ਮਾੜੀ ਗੱਲ ਹੀ ਆ ਨਾ ਲੋੜ ਤੋਂ ਬਿਨਾਂ। ਤੁਸੀਂ ਇਹਨਾਂ ਦੋ ਤਿੰਨ ਗੱਲਾਂ ਦਾ ਧਿਆਨ ਰੱਖਿਓ, ਇਹ ਗੱਲਾਂ ਜ਼ਿਆਦਾ ਜ਼ਰੂਰੀ।